ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਸੀਂ ਖੜੇ ਹਾਂ ਸ਼ੇਰਗੜ੍ਹ ਤੇ ਪਿੰਡ ਜਿਹੜਾ ਪੁਰਹੀਰਾਂ ਆ, ਜਿਹਦੀ ਲੈਂਡ ਪੂਲਿੰਗ ਪੌਲਿਸੀ ਵਿੱਚ ਸਰਕਾਰ ਨੇ ਜਿਹੜੀ ਜਬਰੀ ਜਿਹੜੀ ਥੋਪੀ ਗਈ ਆ ਲੈਂਡ ਪੂਲਿੰਗ ਪੌਲਿਸੀ ਤਹਿਤ ਇਹਨਾਂ ਦੋ ਪਿੰਡਾਂ ਦੀ ਵੀ ਜ਼ਮੀਨ ਆਈ ਆ, ਜਿਹਨੂੰ ਇਹ ਡਿਵੈਲਪ ਕਰਨ ਦੇ ਨਾਂ ਤੇ, ਅਰਬਨ ਡਿਵੈਲਪਮੈਂਟ ਕਰਨ ਦੇ ਨਾਂ ਤੇ ਕਿਸਾਨਾਂ ਨਾਲ ਬਹੁਤ ਵੱਡੀ ਧੋਖੇਧੜੀ ਕਰ ਰਹੇ ਆ। ਸੋ ਇੱਥੇ ਜਿਹੜਾ ਇਹ ਤੁਸੀਂ ਬੋਰਡ ਦੇਖ ਰਹੇ ਆ, ਇਹ ਝਾੜੂ ਵਾਲਿਆਂ ਨੂੰ, ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਸੀਐਮ ਨੂੰ ਇੱਥੇ ਵੜਨ ਤੋਂ ਬਿਲਕੁਲ ਜਿਹੜਾ ਆ ਵਰਜਿਆ ਗਿਆ ਤੇ ਇਹਨਾਂ ਦਾ ਕੋਈ ਵਰਕਰ ਨਾ ਆਵੇ। ਸੋ ਇਹਦਾ ਕਲੀਅਰ ਕੱਟ ਮਤਲਬ ਆ ਵੀ ਜਿਹੜੀ ਪੈਂਹਠ ਹਜ਼ਾਰ ਏਕੜ ਜ਼ਮੀਨ ਹੈ, ਜਿਹੜੀ ਇਹ ਪੰਜਾਬ ਦੇ ਵਿੱਚ ਕਿਸਾਨਾਂ ਦੀ ਜ਼ਬਰਦਸਤੀ ਐਕਵਾਇਰ ਕਰਕੇ ਕਹਿੰਦੇ ਅਸੀਂ ਡਿਵੈਲਪ ਕਰਨਾ ਇਹਨੂੰ, ਤੇ ਕਿਸਾਨਾਂ ਨੂੰ ਉਹਦੇ ਵਿੱਚ ਹਜ਼ਾਰ ਗਜ ਦਾ ਪਲਾਟ ਰੈਜ਼ੀਡੈਂਸ਼ੀਅਲ ਤੇ ਦੋ ਸੌ ਗਜ ਦਾ ਜਿਹੜਾ ਉਹਨੂੰ ਉਹ ਕਮਰਸ਼ੀਅਲ ਪਲਾਟ ਦੇ ਕੇ, ਤਾਂ ਇਹ ਉਹਨੂੰ ਚਾਹੁੰਦੇ ਆ ਜਿਹਦੀ ਇੱਕ ਕਿੱਲਾ ਪੈਲੀ ਹੋਊਗੀ ਉਹਨੂੰ ਇਦਾਂ ਦਿੱਤਾ ਜਾਊਗਾ। ਬਈ ਗੱਲ ਇੱਕ ਆ ਵੀ ਜਦੋਂ ਤੱਕ ਕਿਸਾਨ ਤਿੰਨ ਬਿੱਲ ਕਿਸਾਨਾਂ ਦੇ ਉੱਤੇ ਸੈਂਟ ਕੇਂਦਰ ਸਰਕਾਰ ਥੋਪਦੀ ਹੈ, ਉਦੋਂ ਤਾਂ ਤੁਸੀਂ ਕਹਿੰਦੇ ਸੀ ਵੀ ਜ਼ਬਰਦਸਤੀ ਕਿਉਂ ਥੋਪਦੀ ਹੈ ਸਰਕਾਰ, ਕਿਸਾਨਾਂ ਨਾਲ ਧੱਕਾ ਕਰਦੀ ਹੈ। ਤੇ ਤੁਹਾਡੀ ਅੱਜ ਸਰਕਾਰ ਆ ਗਈ ਆ ਤੇ ਤੁਸੀਂ ਵੀ ਕਲੀਅਰ ਕਰ ਦਿਓ ਤੇ ਤੁਸੀਂ ਜਿਹੜਾ ਇਹ ਜਿਹੜਾ ਜ- ਜਿਹੜੀ ਜਬਰੀ ਪਾਲਿਸੀ ਥੋਪ ਰਹੇ ਹੋ, ਜਦ ਕਿਸਾਨ ਚਾਹੁੰਦਾ ਹੀ ਨਹੀਂ, ਤੇ ਡੈਮੋਕ੍ਰੇਸੀ ਦਾ ਮਤਲਬ ਕੀ ਆ? ਲੋਕਤੰਤਰ ਦਾ ਲੋਕਤੰਤਰ ਦਾ ਮਤਲਬ ਇਹੀ ਹੁੰਦਾ ਨਾ, ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਲਈ। ਤੇ ਇਹਦੇ ਵਿੱਚ ਕਿਹੜੀ ਲੋਕਤੰਤਰ ਦੀ ਗੱਲ ਹੈ ਕਿਹੜੀ? ਜਦ ਤੁਹਾਡਾ ਵੋਟਰ ਹੀ ਨਹੀਂ ਚਾਹੁੰਦਾ, ਤੁਹਾਡਾ ਲੋਕ, ਤੁਹਾਡੇ ਕਿਸਾਨ ਹੀ ਨਹੀਂ ਚਾਹੁੰਦੇ, ਤੁਸੀਂ ਜ਼ਬਰਦਸਤੀ ਮੜ੍ਹ ਰਹੇ ਹੋ। ਔਰ ਇਹਦਾ ਜਿਹੜਾ ਰਿਟੈਲੀਏਸ਼ਨ ਹੈ, ਇਹ ਵੀ ਤੁਸੀਂ ਫਿਰ ਦੇਖ ਹੀ ਰਹੇ ਹੋ ਨਾ, ਜਿਹੜਾ ਇਸ ਰੂਪ 'ਚ ਜਿਨ੍ਹਾਂ ਨੂੰ ਬਹੁਤ ਹੰਕਾਰ ਸੀ ਵੀ ਸਾਡੀਆਂ ਬਾਨਵੇਂ ਫਿਰ ਪਚਾਨਵੇਂ ਫਿਰ ਸੀਟਾਂ ਜਿੱਤ ਗਏ ਆ, ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਹੁਣ ਕਿੱਥੇ ਕੁ ਖੜੇ ਆ ਆਪਾਂ। ਤੇ ਅੱਜ ਜਿਹੜਾ ਇਹ ਇਹ ਜਿਹੜਾ ਜ਼ਬਰਦਸਤ ਦਾ ਰਿਟੈਲੀਏਸ਼ਨ ਆ, ਇਹ ਤੋਂ ਬਾ- ਇਹ ਤੋਂ ਵੀ ਜ਼ਿਆਦਾ ਲੋਕਾਂ 'ਚ ਇਹਦਾ ਜ਼ਬਰਦਸਤ ਵਿਰੋਧ ਸੁਣਨ ਨੂੰ ਮਿਲੂਗਾ, ਕਿਉਂਕਿ ਅੱਤ ਕਰਾਤੀ ਇਹਨਾਂ ਲੋਕਾਂ ਨੇ, ਹੱਦ ਕਰ ਦਿੱਤੀ ਇਹਨਾਂ ਨੇ। ਮਤਲਬ ਜਿਹੜੇ ਚਾਹੁੰਦੇ ਕਹਿੰਦੇ ਸੀ ਵੀ ਆਮ ਆਦਮੀ, ਆਮ ਕਿਸਾਨਾਂ ਦੀ ਸਰਕਾਰ ਹੈ, ਮੈਂ ਮਾਸਟਰ ਦਾ ਮੁੰਡਾ ਆ, ਮੈਂ ਕਿਸਾਨ ਦਾ ਮੁੰਡਾ ਆ, ਕਹਿੰਦੇ ਪਤਾ ਲੱਗਾ ਵੈਸੇ ਇਹਨਾਂ ਤਾਂ ਕਦੀ ਖੇਤੀ ਕੀਤੀ ਨਹੀਂ ਇਹਨਾਂ ਨੇ, ਇਹਨਾਂ ਨੇ ਤਾਂ ਜ਼- ਜ਼ਮੀਨ ਵੀ ਠੇਕੇ ਤੇ ਦਿੱਤੀ ਹੋਈ ਆ। ਸੋ ਇਹ ਜਿਹੜੀਆਂ ਗੱਲਾਂ ਆ, ਜਿਹੜੀਆਂ ਕਰ ਕਰਕੇ ਲੋਕਾਂ ਨੂੰ ਹਨੇਰੇ 'ਚ ਰੱਖ ਰੱਖ ਕੇ ਇਹਨਾਂ ਨੇ ਲਿਆਂਦਾ, ਇਹ ਬਹੁਤ ਵੱਡਾ, ਮੈਂ ਇਹਦਾ ਸਖਤ ਵਿਰੋਧ ਕਰਦਾ। ਔਰ ਜਿੱਥੇ ਕਿਤੇ ਵੀ ਕੋਈ ਐਜੀਟੇਸ਼ਨ, ਪ੍ਰੋਟੈਸਟ ਹੋਇਆ ਕੋਈ ਵੀ ਕਿਤੇ, ਮੈਂ ਉਹਨਾਂ ਦੇ ਨਾਲ ਖੜੂੰਗਾ, ਕਿਸਾਨਾਂ ਦੇ ਨਾਲ ਆ, ਕਿਉਂਕਿ ਕਿਸਾਨਾਂ ਦਾ ਜਿਹੜਾ ਪਹਿਲਾਂ ਵੀ ਇਹਨਾਂ ਨੇ ਬਹੁਤ ਵੱਡਾ ਸਬੂਤ ਦਿੱਤਾ ਵੀ ਕਿੰਨੇ ਕੁ ਹਿਤੈਸ਼ੀ ਹੈ। ਜਬਰੀ ਕਿਸਾਨਾਂ ਦਾ ਜਿਹੜਾ ਧਰਨਾ ਸੀ, ਪ੍ਰੋਟੈਸਟ ਸੀਗਾ, ਉਹਨੂੰ ਇਹਨਾਂ ਨੇ ਹਟਾਇਆ ਸੀਗਾ ਜਬਰੀ ਔਰ ਬੜੀ ਕਨਸਪੀਰੇਸੀ ਨਾਲ ਹਟਾਇਆ ਸੀ। ਸੋ ਅੱਜ ਇੱਥੇ ਖੜੇ ਆ, ਇਹਨਾਂ ਦੀ ਜਿਹੜੇ ਬੜੇ ਮਾਣ ਹੰਕਾਰ ਕਰਦੇ ਸੀ, ਜਿਹੜੇ ਕਹਿੰਦੇ ਸੀ ਵੀ ਅਹ, ਭਗਵੰਤ ਮਾਨ ਹੁਣੀ ਵੀ ਪਿੰਡਾਂ 'ਚ ਸਾਡਾ ਤਾਂ ਪੰਜਾਬ ਹੀ ਸਾਡਾ ਆ, ਔਰ ਜਦੋਂ ਕਿਤੇ ਇਹਨਾਂ ਨੂੰ ਐਮਪੀ ਦੀ ਸੀਟ ਨਹੀਂ ਜਿੱਤਦੀ, ਚਾਰ ਕਿਹਨਾਂ ਨੇ ਜਿਤਾਈ? ਇਹਨਾਂ ਕਿਸਾਨਾਂ ਨੇ, ਇਹਨਾਂ ਲੋਕਾਂ ਨੇ ਜਿਤਾਇਆ ਸੀ। ਅੱਜ ਇਹ ਕਿੱਥੇ ਖੜੇ ਆ, ਇਹਨਾਂ ਨੂੰ ਵਿਚਾਰ ਲੈਣਾ ਚਾਹੀਦਾ। ਸੋ ਇਹ ਤੋਂ ਵੱਡੀ ਹੋਰ ਕੀ ਰਿਟੈਲੀਏਸ਼ਨ ਹੁੰਦੀ ਆ, ਜਦੋਂ ਤੁਹਾਨੂੰ ਪਤਾ ਵੀ ਲੋਕ ਕਹਿੰਦੇ ਤੁਹਾਨੂੰ ਵੜਨ ਨਹੀਂ ਵੜਨ ਨਹੀਂ ਦਿੱਤਾ ਜਾਊਗਾ। ਸੋ ਇਹ ਲੋਕਾਂ ਦਾ ਵਿਰੋਧ ਹੈ, ਵਿਰੋ- ਇਹਨਾਂ ਨੂੰ ਸਮਝਣਾ ਚਾਹੀਦਾ, ਇਹਨੂੰ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਇਨਸਾਫ, ਲੋਕਾਂ ਦੀ ਪ੍ਰੋਬਲਮ ਸਮਝਣੀ ਚਾਹੀਦੀ ਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਜਿਹੜੀ ਸਰਕਾਰ ਜਿਹੜੀ ਜਿੱਥੇ ਕਰ ਰਹੀ ਆ, ਹਰ ਜਗ੍ਹਾ ਜਿਹੜੇ ਬਾਕੀ ਜ਼ਿਲ੍ਹਿਆਂ 'ਚ ਵੀ ਇਦਾਂ ਹੀ ਹੋ ਰਿਹਾ। ਲੁਧਿਆਣਾ ਇਕੱਲੇ ਦੀ ਵੀਹ ਪੱਚੀ ਹਜ਼ਾਰ ਏਕੜ ਜਿਹੜੀ ਇਹਨਾਂ ਨੇ ਐਕਵਾਇਰ ਕਰਨ ਨੂੰ ਗੱਲ ਕੀਤੀ ਇਹਨਾਂ ਨੇ, ਹਰ ਜਗ੍ਹਾ ਤੇ ਜਦੋਂ ਵਿਰੋਧ ਹੋ ਰਿਹਾ ਫਿਰ ਥੋਪੀ ਕਿਉਂ ਜਾਂਦੇ, ਮੜ੍ਹੀ ਕਿਉਂ ਜਾਂਦੇ? ਇਹ ਤਾਨਾਸ਼ਾਹੀ ਰਵੱਈਆ ਨਹੀਂ ਤੁਹਾਡਾ? ਲੋਕਤੰਤਰ ਕਿੱਥੇ ਰਹਿ ਗਿਆ? ਲੋਕਤੰਤਰ ਦਾ ਤਾਂ ਤੁਸੀਂ ਛਿੱਕੇ ਟੰਗ ਦਿੱਤਾ। ਮੈਂ ਇਹੀ ਕਹਿਣਾ ਵੀ ਇਹ ਆਪਣਾ ਰੋਲ ਬੈਕ ਕਰ ਜਾਣ, ਇਹਨੂੰ ਵਾਪਸ ਲੈਣ, ਅਦਰਵਾਈਜ਼ ਇਦਾਂ ਹੀ ਇਹਦਾ ਵਿਰੋਧ ਹੋਊਗਾ ਔਰ ਜਿੱਥੇ ਵੀ ਵਿਰੋਧ ਹੋਊਗਾ ਆਪਾਂ ਠੋਕ ਕੇ ਕਿਸਾਨਾਂ ਦੇ ਨਾਲ ਖੜਾਂਗੇ, ਕਿਉਂਕਿ ਕਿਸਾਨ ਹੀ ਆ। ਪਹਿਲੀ ਗੱਲ, ਸਾਡਾ ਪੰਜਾਬ ਕਿਸ ਚੀਜ਼ 'ਚ ਅੱਗੇ ਆ? ਸਿਰਫ ਇਸ ਕਰਕੇ ਨਾ ਵੀ ਪੰਜਾਬ ਦੀ ਖੇਤੀ ਅੱਗੇ ਆ, ਪੰਜਾਬ ਦੀ ਫਸਲ ਅੱਗੇ ਆ, ਪੰਜਾਬ ਦਾ ਕਿਸਾਨ ਅੱਗੇ ਆ, ਪੰਜਾਬ ਫਸਲ ਪੈਦਾ ਕਰਨ 'ਚ ਹੀ ਅੱਗੇ ਆ ਨਾ। ਤੇ ਜੇ ਸਾਰੀ ਐਗਰੀਕਲਚਰ ਲੈਂਡ ਨੂੰ ਅਰਬਨ ਡਿਵੈਲਪਮੈਂਟ ਦੇ ਨਾਂ ਤੇ ਇਹਨਾਂ ਨੇ ਇਦਾਂ ਕਰ ਦਿੱਤਾ, ਤਾਂ ਫਿਰ ਦੱਸਿਆ ਜਾਵੇ ਫਿਰ ਖੇਤੀ ਲਈ ਜ਼ਮੀਨ ਕਿਹੜੀ ਰਹੂਗੀ? ਮਤਲਬ ਕਿਸੇ ਨਾ ਕਿਸੇ ਤਰ੍ਹਾਂ ਕਿਸਾਨ ਨੂੰ ਖਤਮ ਕਰਨਾ, ਕਿਸਾਨ ਨੂੰ ਮਾਰਨਾ ਆ। ਕਿਸਾਨ ਦੀ ਤਾਂ ਮਾਂ ਹੁੰਦੀ ਜ਼ਮੀਨ, ਔਰ ਇਹ ਲੋਕ ਇੰਨਾ ਧੱਕਾ ਕਰ ਰਹੇ ਆ, ਔਰ ਜਿਹੜਾ ਇਹ ਕਰ ਰਹੇ ਆ ਕਿਸਾਨਾਂ ਦਾ ਜਸਟਿਸ ਕਰ ਰਹੇ ਆ ਇਹ ਸਾਰਾ। ਵੈਸੇ ਤਾਂ ਬੇਸਿਕਲੀ ਜਿਹੜਾ ਪਚਾਸੀ ਸੌ ਕਰੋੜ ਦਾ ਕਰਜ਼ਾ ਦਿੱਤਾ ਆ, ਉਹ ਉਹ ਜਿਹੜੀ ਸਰਕਾਰ ਲੋਕਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ, ਡੀਏ ਦੇਣ ਨੂੰ ਪੈਸੇ ਨਹੀਂ, ਜਿਹੜੀ ਸਰਕਾਰ ਨੂੰ ਕੋਈ ਲੋਕਾਂ ਦਾ ਏਰੀਅਰ ਪੇ ਕਮਿਸ਼ਨ ਦਾ ਦੇਣ ਲਈ ਪੈਸੇ ਨਹੀਂ ਹੈਗੇ, ਤੋ ਅੱਜ ਇਹੋ ਜਿਹੀ ਸਰਕਾਰ ਕਿੱਦਾਂ ਇਹ ਦਾਅਵਾ ਕਰ ਸਕਦੀ ਆ? ਇਹ ਕਿਵੇਂ ਕਲੇਮ ਕਰਦੀ ਆ ਵੀ ਸਰਕਾਰ ਸਾਡਾ ਜੀ ਇਦਾਂ ਅਰਬਨ? ਪਹਿਲਾਂ ਇੰਪਰੂਵਮੈਂਟ ਟਰਸਟ ਤਾਂ ਹੋਰ ਜਿਹੜੀਆਂ ਇਹਨਾਂ ਦੀਆਂ ਸਰਕਾਰੀ ਪਾਲਿਸੀਜ਼ ਹੈ, ਉਹ ਕਿੰਨੀਆਂ ਕੁ ਡਿਵੈਲਪ ਹੋ ਗਈਆਂ, ਉਹ ਕਿੱਥੇ ਕੁ ਪਹੁੰਚ ਗਈਆਂ? ਤੇ ਅੱਜ ਕਿਸਾਨਾਂ ਤੇ ਕਿਸਾਨਾਂ ਨੂੰ ਕਿਉਂ ਇਨਵੋਲਵ ਕੀਤਾ ਇਸ ਗੱਲ 'ਚ? ਇਹ ਇਹ ਇਹਦੇ ਤੋਂ ਇਹ ਕਲੀਅਰ ਹੁੰਦੀ ਮਨਸ਼ਾ ਤੇ ਜਿਹੜੀ ਸਰਕਾਰ ਨੇ ਹਰ ਮੁਹਾਜ਼ ਤੇ ਜਿਹਦੀ ਇਹ ਹਾਮੀ ਭਰਦੀ ਸੀ, ਜਿਹਦੀ ਇਹ ਦਾਅਵਾ ਕਰਦੀ ਸੀ ਵੀ ਮੈਂ ਉਹਨਾਂ ਦੇ ਰਿਪਰੈਜ਼ੈਂਟ ਕਰਦੀ ਹਾਂ, ਉਹਨਾਂ ਦੀ ਅਗਵਾਈ ਕਰਦੀ ਹਾਂ, ਉਹਨਾਂ ਦੀ ਹਿਤੈਸ਼ੀ ਹਾਂ, ਹਰ ਮੁਹਾਜ਼ ਤੇ ਫੇਲ ਹੋਈ ਆ। ਮੇਰਾ ਇਹੀ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਡੀਐਚਓ ਸਾਹਿਬ, ਤੁਹਾਡੀ ਇੰਟਰਵਿਊ ਸੁਣੀ ਦੀ ਹੈ ਜੀ, ਪਰ ਤੁਹਾਡੇ ਨਾਲ ਧੱਕਾ ਬਹੁਤ ਹੋਇਆ, ਬਹੁਤ ਬਹੁਤ।